ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੋ ਲੋਕਾਂ ਦੁਆਰਾ ਲੋਕ ਸਭਾ ਦੇ ਐਮਪੀ ਚੁਣੇ ਜਾਂਦੇ ਹੈ, ਉਹਨਾਂ ਨੂੰ ਆਪਣੇ ਵਿਕਾਸ ਹਲਕਿਆਂ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਮੋਟੇ ਰੂਪ ਦੇ ਵਿੱਚ ਫੰਡ ਸੈਂਟਰ ਸਰਕਾਰ ਵੱਲੋਂ ਦਿੱਤੇ ਜਾਂਦੇ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਆਪਣੇ ਹਲਕਿਆਂ ਦੇ ਜੋ ਬੁਨਿਆਦੀ ਸਹੂਲਤਾਂ ਹੁੰਦੀਆਂ ਜਾਂ ਲੋਕਾਂ ਦੀਆਂ ਸਹੂਲਤਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵਿਕਾਸ ਕਾਰਜ ਕਰਨੇ ਹੁੰਦੇ ਹੈ। ਉਹਨਾਂ ਦੀ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਸ ਵਿੱਚ ਪੰਜਾਬ ਦੇ ਜਿੰਨੇ ਵੀ ਐਮਪੀਜ਼ ਨੇ, ਉਹਨਾਂ ਦੇ ਵਿੱਚੋਂ Bibi Harsimrat kaur Badal ਦੀ ਹਰੀ ਝੰਡੀ ਦਿਖਾਈ ਦੇ ਰਹੀ ਹੈ। ਉਹਨਾਂ ਨੇ ਸਾਰਿਆਂ ਨੂੰ ਪਿੱਛੇ ਛੱਡਦੇ ਹੋਏ ਆਪਣੇ ਕੋਟੇ ਦੇ ਵਿੱਚੋਂ ਵੱਡੇ ਰੂਪ ਦੇ ਵਿੱਚ ਜਿਹੜੇ ਫੰਡ ਨੇ ਉਹ ਕਢਵਾਏ ਨੇ, ਜਿਸ ਦੇ ਤਹਿਤ ਵਿਕਾਸ ਕਾਰਜ ਉਹਨਾਂ ਹਲਕਿਆਂ ਦੇ ਵਿੱਚ ਚੱਲ ਰਹੇ। ਸੰਸਦੀ ਕੋਟੇ ਦੇ ਫੰਡ ਹੁੰਦੇ ਕੀ ਹੈ? ਸੰਸਦੀ ਕੋਟੇ ਦੇ ਫੰਡ, ਜਿਨ੍ਹਾਂ ਨੂੰ ਐਮਪੀ ਲੈਂਡਸ ਫੰਡ ਵੀ ਕਿਹਾ ਜਾਂਦਾ ਹੈ, ਹਰੇਕ ਸੰਸਦ ਮੈਂਬਰ ਨੂੰ ਸਾਲ ਵਿੱਚ ਪੰਜ ਕਰੋੜ ਰੁਪਏ ਸਾਲ ਵਿੱਚ ਦੋ ਵਾਰ ਦਿੱਤੇ ਜਾਂਦੇ ਹੈ। ਇਹ ਉਹ ਰਾਸ਼ੀ ਹੈ ਜੋ ਸੰਸਦ ਮੈਂਬਰਾਂ ਨੂੰ ਆਪਣੇ ਹਲਕੇ ਦੇ ਵਿਕਾਸ ਦੇ ਲਈ ਦਿੱਤੀ ਜਾਂਦੀ ਹੈ। ਸੰਸਦ ਮੈਂਬਰਾਂ ਨੂੰ ਇਹ ਫੰਡ ਸਿੱਖਿਆ, ਸਿਹਤ, ਸੜਕਾਂ, ਪੀਣ ਵਾਲੇ ਪਾਣੀ ਅਤੇ ਹੋਰ ਬੁਨਿਆਦੀ ਢਾਂਚੇ ਦੇ ਕੰਮਾਂ ਦੇ ਲਈ ਖਰਚੇ ਜਾਂਦੇ ਹੈ। ਇਹਨਾਂ ਫੰਡਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਰਾਹੀਂ ਖਰਚਿਆ ਜਾਂਦਾ ਹੈ। ਸੰਸਦ ਮੈਂਬਰ ਕੰਮ ਦੀ ਸਿਫਾਰਿਸ਼ ਕਰਦਾ ਹੈ, ਜਦੋਂ ਕਿ ਡਿਪਟੀ ਕਮਿਸ਼ਨਰ ਸੰਬੰਧਿਤ ਕੰਮ ਨੂੰ ਪ੍ਰਵਾਨਗੀ ਅਤੇ ਅਮਲ ਲਈ ਜ਼ਿੰਮੇਵਾਰ ਹੁੰਦਾ ਹੈ। ਲੋਕ ਸਭਾ ਮੈਂਬਰ ਆਪਣੇ ਚੁਣੇ ਚੋਣ ਹਲਕੇ ਵਿੱਚ ਅਤੇ ਰਾਜ ਸਭਾ ਮੈਂਬਰ ਆਪਣੇ ਚੁਣੇ ਹੋਏ ਰਾਜ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਕੰਮ ਕਰਵਾ ਸਕਦੇ ਹੈ। ਅੰਕੜਿਆਂ ਤੋਂ ਜਾਣਕਾਰੀ ਮਿਲੀ ਹੈ ਕਿ ਸੰਸਦੀ ਕੋਟੇ ਦੇ ਫੰਡ ਵਰਤਣ ਵਿੱਚ ਬਾਦਲ ਪਰਿਵਾਰ ਦੀ ਸੰਸਦ ਮੈਂਬਰ ਨੂੰਹ Harsimrat kaur Badal ਦੀ ਝੰਡੀ ਹੈ, ਜਦੋਂ ਕਿ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਦੇ ਲੋਕ ਸਭਾ ਹਲਕਾ ਜਲੰਧਰ ਤੋਂ ਮੌਜੂਦਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ ਫਾਡੀ ਦਿਖਾਈ ਦੇ ਰਹੇ ਹੈ। ਅੰਕੜਿਆਂ ਦੀ ਪੁਣਛਾਣ ਦੌਰਾਨ ਸਪਸ਼ਟ ਤੌਰ ਤੇ ਪਤਾ ਲੱਗਦਾ ਹੈ ਕਿ ਕਈ ਸੰਸਦ ਮੈਂਬਰਾਂ ਨੇ ਪੂਰੀ ਰਕਮ ਦੀ ਵਰਤੋਂ ਵਿੱਚ ਤੇਜ਼ੀ ਵਿਖਾਈ ਹੈ, ਜਦੋਂ ਕਿ ਕੁਝ ਅਜੇ ਵੀ ਹੌਲੀ ਰਫ਼ਤਾਰ ਦੇ ਨਾਲ ਚੱਲ ਰਹੇ ਹੈ। ਸਭ ਤੋਂ ਹੈਰਾਨਕੁਨ ਮਾਮਲਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਸੰਸਦ ਮੈਂਬਰ ਅਮਰ ਸਿੰਘ ਦਾ ਹੈ, ਜਿਨ੍ਹਾਂ ਨੇ ਸੰਸਦੀ ਕੋਟੇ ਦੇ ਫੰਡ ਵਰਤਣ ਵਿੱਚ ਅਜਿਹਾ ਕਰਿਸ਼ਮਾ ਕਰ ਦਿਖਾਇਆ ਹੈ ਕਿ ਹਰ ਕੋਈ ਉਂਗਲਾਂ ਟੁੱਕਣ ਲਈ ਮਜਬੂਰ ਹੋ ਜਾਂਦਾ ਹੈ। ਸੰਸਦ ਮੈਂਬਰ ਅਮਰ ਸਿੰਘ ਨੇ ਨੌ ਪੁਆਇੰਟ ਅੱਸੀ ਕਰੋੜ ਰੁਪਏ ਵਿੱਚੋਂ ਛੇ ਪੁਆਇੰਟ ਉਨੱਤੀ ਕਰੋੜ ਰੁਪਏ ਜਾਰੀ ਕੀਤੇ ਹੈ, ਲਗਭਗ ਚੌਂਹਠ ਫੀਸਦੀ। ਇਹਨਾਂ ਵਿੱਚੋਂ ਹੁਣ ਤੱਕ ਦੋ ਪੁਆਇੰਟ ਬਵੰਜਾ ਕਰੋੜ ਰੁਪਏ ਖਰਚ ਕੀਤੇ ਜਾ ਚੁੱਕੇ ਹਨ ਤੇ ਚੁਰਾਸੀ ਪੁਆਇੰਟ ਨੱਬੇ ਲੱਖ ਰੁਪਏ ਦਾ ਕੰਮ ਪੂਰੇ ਹੋਏ ਹੈ। ਦਿਲਚਸਪ ਗੱਲ ਇਹ ਹੈ ਕਿ ਅਮਰ ਸਿੰਘ ਨੇ ਆਪਣੇ ਹਲਕੇ ਫਤਿਹਗੜ੍ਹ ਸਾਹਿਬ ਨਾਲੋਂ ਲੁਧਿਆਣਾ ਸੰਸਦੀ ਹਲਕੇ ਵਿੱਚ ਜ਼ਿਆਦਾ ਕੰਮ ਕਰਵਾਏ ਹਨ, ਜਿਸ ਦੀ ਨੁਮਾਇੰਦਗੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਰਦੇ ਹਨ। ਰਿਕਾਰਡ ਅਨੁਸਾਰ ਉਹਨਾਂ ਦੀਆਂ ਇੱਕ ਸੌ ਅੱਸੀ ਸਿਫਾਰਸ਼ਾਂ 'ਚੋਂ ਤਕਰੀਬਨ ਇੱਕ ਸੌ ਪੰਦਰਾਂ ਲੁਧਿਆਣਾ ਸੰਸਦੀ ਖੇਤਰ ਨਾਲ ਸੰਬੰਧਿਤ ਹਨ, ਜਦੋਂ ਕਿ ਕੁਝ ਕੰਮ ਮਲੇਰਕੋਟਲਾ ਵਿੱਚ ਵੀ ਕਰਵਾਏ ਗਏ ਹਨ। ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਨੌਂ ਪੁਆਇੰਟ ਅੱਸੀ ਕਰੋੜ ਰੁਪਏ ਦੀ ਨਿਰਧਾਰਤ ਸੀਮਾ ਵਿੱਚੋਂ ਸਿਰਫ ਤਿੰਨ ਪੁਆਇੰਟ ਬਿਆਸੀ ਕਰੋੜ ਰੁਪਏ ਵਿਕਾਸ ਕਾਰਜਾਂ ਦੀ ਸਿਫਾਰਸ਼ ਕੀਤੀ ਹੈ, ਜੋ ਤਕਰੀਬਨ ਤੇਤੀ ਫੀਸਦੀ ਬਣਦਾ ਹੈ। ਇਸ ਰਾਸ਼ੀ ਵਿੱਚੋਂ ਇੱਕ ਪੁਆਇੰਟ ਪਚਵੰਜਾ ਕਰੋੜ ਰੁਪਇਆ ਵੱਖ-ਵੱਖ ਪ੍ਰੋਜੈਕਟਾਂ 'ਤੇ ਖਰਚਿਆ ਜਾ ਚੁੱਕਿਆ ਹੈ ਤੇ ਸਤਾਨਵੇਂ ਪੁਆਇੰਟ ਤੇਰਾਂ ਲੱਖ ਰੁਪਏ ਦੇ ਕੰਮ ਮੁਕੰਮਲ ਕੀਤੇ ਜਾ ਚੁੱਕੇ। ਦੂਜੇ ਪਾਸੇ ਸੰਸਦ ਮੈਂਬਰ Harsimrat kaur Badal ਨੇ ਆਪਣੇ ਫੰਡਾਂ ਦੀ ਨਿਰਧਾਰਤ ਸੀਮਾ ਦਸ ਪੁਆਇੰਟ ਚੁਰਾਨਵੇਂ ਕਰੋੜ ਰੁਪਏ ਵਿੱਚੋਂ ਦਸ ਪੁਆਇੰਟ ਤਰਾਨਵੇਂ ਕਰੋੜ ਦੀਆਂ ਸਿਫਾਰਸ਼ਾਂ ਕਰਕੇ ਨੜਿਨਵੇਂ ਫੀਸਦੀ ਟੀਚਾ ਹਾਸਲ ਕੀਤਾ ਹੈ, ਜੋ ਆਪਣੇ ਆਪ ਵਿੱਚ ਇੱਕ ਰਿਕਾਰਡ ਹੈ। ਇਸ ਰਾਸ਼ੀ 'ਚੋਂ ਪੰਜ ਪੁਆਇੰਟ ਤਿਹੱਤਰ ਕਰੋੜ ਰੁਪਏ ਖਰਚੇ ਜਾ ਚੁੱਕੇ ਹੈ, ਜਦੋਂ ਕਿ ਦੋ ਪੁਆਇੰਟ ਬਿਆਸੀ ਕਰੋੜ ਦੇ ਵਿਕਾਸ ਕਾਰਜਾਂ ਨੂੰ ਮੁਕੰਮਲ ਕੀਤਾ ਜਾ ਚੁੱਕਿਆ ਹੈ। ਹਾਲਾਂਕਿ ਉਹਨਾਂ ਨੇ ਕਈ ਕੰਮ ਸ਼੍ਰੀ ਮੁਕਤਸਰ ਸਾਹਿਬ ਵਿੱਚ ਵੀ ਕਰਵਾਏ ਹੈ, ਜੋ ਸੰਸਦੀ ਹਲਕਾ ਫਿਰੋਜ਼ਪੁਰ ਅਧੀਨ ਆਉਂਦਾ ਹੈ, ਪਰ ਬਾਦਲ ਪਰਿਵਾਰ ਦਾ ਜੱਦੀ ਜ਼ਿਲ੍ਹਾ ਵੀ ਹੈ। ਸੰਸਦੀ ਫੰਡਾਂ ਦੀ ਸਿਫਾਰਸ਼ ਕਰਨ ਦੇ ਮਾਮਲੇ 'ਚ Harsimrat kaur Badal ਤੋਂ ਬਾਅਦ ਅਠਾਨਵੇਂ ਫੀਸਦੀ ਦੇ ਅੰਕੜੇ ਨਾਲ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਘੁਬਾਇਆ ਨੇ, ਜਦੋਂ ਕਿ ਹੁਸ਼ਿਆਰਪੁਰ ਤੋਂ ਸੰਸਦ ਮੈਂਬਰ ਰਾਜ ਕੁਮਾਰ ਚੱਬੇਵਾਲ ਨੇ ਆਪਣੇ ਸੰਸਦੀ ਕੋਟੇ ਦੇ ਫੰਡਾਂ ਵਿੱਚੋਂ ਸਤਾਨਵੇਂ ਫੀਸਦੀ ਸਿਫਾਰਸ਼ਾਂ ਕੀਤੀਆਂ ਹਨ। ਇਸੇ ਤਰ੍ਹਾਂ ਹੀ ਫਰੀਦਕੋਟ ਤੋਂ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ ਨੇ ਤਰਾਨਵੇਂ ਫੀਸਦੀ ਸਿਫਾਰਸ਼ਾਂ ਕੀਤੀਆਂ, ਜਦੋਂ ਕਿ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਧਰਮਵੀਰ ਗਾਂਧੀ ਨੇ ਉਨਾਨਵੇਂ ਫੀਸਦੀ, ਹਲਕਾ ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਨੇ ਸਤਾਸੀ ਪ੍ਰਤੀਸ਼ਤ, ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਛਿਆਸੀ ਫੀਸਦੀ, ਲੁਧਿਆਣਾ ਤੋਂ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਤਰਾਸੀ ਫੀਸਦੀ ਤੇ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੇਤ ਹੇਅਰ ਮੀਤ ਹੇਅਰ ਵੱਲੋਂ ਅੱਸੀ ਫੀਸਦੀ ਰਾਸ਼ੀ ਦੀ ਸਿਫਾਰਸ਼ ਕੀਤੀ ਜਾ ਚੁੱਕੀ ਹੈ। ਡਿਬਰੂਗੜ੍ਹ ਜੇਲ੍ਹ 'ਚ ਨਜ਼ਰਬੰਦ ਜੋ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਵੱਲੋਂ ਆਪਣੇ ਸੰਸਦੀ ਕੋਟੇ ਦੇ ਫੰਡ ਵਰਤਣ ਦਾ ਮਾਮਲਾ ਭੇਤ ਬਣਿਆ ਹੋਇਆ ਹੈ। ਸੂਤਰ ਦੱਸਦੇ ਹਨ ਕਿ ਸੰਸਦ ਮੈਂਬਰ ਨੇ ਇਹ ਫੰਡ ਆਪਣੇ ਅਧਿਕਾਰਕ ਪੀਏ ਜ਼ਰੀਏ ਵਰਤਣ ਲਈ ਕੇਂਦਰ ਨੂੰ ਪੱਤਰ ਲਿਖਿਆ ਸੀ, ਜਿਸ ਦਾ ਬਣਿਆ ਕੀ ਹੈ, ਇਸ ਦੀ ਕੋਈ ਜਾਣਕਾਰੀ ਨਹੀਂ ਮਿਲ ਸਕੀ। ਧੰਨਵਾਦ।